ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਮਿਤੀ 26 ਦਸੰਬਰ 2025, ਸ਼ਹੀਦੀ ਦਿਹਾੜਿਆਂ ਨੂੰ ਯਾਦ ਕਰਦੇ ਹੋਏ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਥਾਂ ਥਾਂ ਤੇ ਦੁੱਧ ਦੇ ਲੰਗਰ ਲਗਾਏ ਗਏ। ਦੇਖਦੇ ਹੋ ਪੂਰੀ ਰਿਪੋਰਟ।
ਇਹ ਦੁੱਧ ਦਾ ਲੰਗਰ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਲਾਇਆ ਗਿਆ ਜੀ। ਤੇ ਸਾਡਾ ਕਲੱਬ ਬਣਿਆ ਹੋਇਆ ਜੀ ਸ਼ਹੀਦ Balwinder Singh Youth and Sports Club. ਤੇ ਮੋਤੀ ਮਹਿਰਾ ਜੀ ਨੇ ਜੋ ਹੈ, ਭਾਈ ਮੋਤੀ ਮਹਿਰਾ ਜੀ ਨੇ ਦੁੱਧ ਪਿਆਇਆ ਛੋਟੇ ਸਾਹਿਬਜ਼ਾਦਿਆਂ ਨੂੰ, ਉਸ ਸਮਰਪਿਤ ਲਾਇਆ ਗਿਆ ਜੀ। ਤੇ ਨਾਲ ਆ ਛੋਟੇ ਬੱਚਿਆਂ ਨੂੰ ਅਸੀਂ ਸ਼ਹੀਦੀ ਦਿਹਾੜਿਆਂ ਬਾਰੇ ਦੱਸਦੇ ਹਾਂ ਵੀ ਤੁਸੀਂ ਇਹ ਕ੍ਰਿਸਮਸ ਦਾ ਤਿਉਹਾਰ ਛੱਡ ਕੇ ਤੇ ਸ਼ਹੀਦੀ ਦਿਹਾੜੇ ਮਨਾਇਆ ਕਰੋ।
ਹਰ ਸਾਲ ਲਾਉਣਾ ਤੁਸੀਂ ਲੰਗਰ?
ਹਾਂਜੀ, ਹਰ ਸਾਲ ਜੀ, 4-5 ਸਾਲ ਹੋ ਗਏ ਸਾਨੂੰ, ਸਾਡਾ ਕਲੱਬ ਆ ਜੀ, ਹਰ ਸਾਲ ਅਸੀਂ ਲੰਗਰ ਲਾਉਂਦੇ ਹਾਂ।
ਹਾਂਜੀ, ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੋ ਮਾਲਕ ਨੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਆਪ ਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਿਆ ਜਾਵੇ।
ਨਹੀਂ ਨਹੀਂ, ਠੀਕ ਆ।
ਤੇ ਜਿਹੜਾ ਹੈਗਾ ਜਿਸ ਦਿਨ ਵੀ ਲੰਗਰ ਆਪਣਾ ਅੱਜ ਦੇ ਦਿਨ ਮੋਤੀ ਮਹਿਰੇ ਦੀ ਯਾਦ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਲਾਇਆ ਗਿਆ ਹੈ। ਤੇ ਇਹ ਜਿਹੜਾ ਹੈਗਾ ਜੀ।
ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਾਹਿਬਜੀਤ ਸਿੰਘ ਹੈ। ਮੈਂ ਤੁਹਾਨੂੰ ਅੱਜ ਸਾਨੂੰ ਕ੍ਰਿਸਮਸ ਦਾ ਤਿਉਹਾਰ ਛੱਡ ਕੇ ਸਾਨੂੰ ਸ਼ਹੀਦੀਆਂ ਬਾਰੇ ਜਾਣਕਾਰੀ ਲੈਣੀ ਚਾਹੀਦੀ ਹੈ ਤੇ ਇਤਿਹਾਸਿਕ ਬਾਰੇ ਜਾਣਕਾਰੀ ਲੈਣੀ ਚਾਹੀਦੀ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਅਸੀਂ ਖੜੇ ਹਾਂ ਪਿੰਡ ਡੂੜ ਦੇ ਵਿੱਚ, ਜਿੱਥੇ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ। ਜਿਹੜੇ ਮੋਤੀ ਰਾਮ ਮਹਿਰਾ ਸੀ, ਇਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀਗਾ ਔਰ ਬਹੁਤ ਵੱਡਾ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਇਸ ਦਾ ਹਰਜਾਨਾ ਭਰਨਾ ਪਿਆ ਸੀਗਾ। ਮਿਲਦੇ ਹਾਂ ਡੂੜ ਪਿੰਡ ਦੇ ਦੁਕਾਨਦਾਰਾਂ ਨਾਲ। ਜੀ, ਕੀ ਨਾਮ ਹੈ ਜੀ?
ਸਵਰਨ ਸਿੰਘ ਡੋੜ ਜੀ।
ਔਰ ਜਿਹੜਾ ਅੱਜ ਇੱਥੇ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਹੈ, ਇਹ ਕਿਸ ਗੱਲ ਕਰਕੇ ਲਗਾਇਆ ਜਾ ਰਿਹਾ ਜੀ?
ਜੋ ਮੋਤੀ ਰਾਮ ਮਹਿਰਾ ਨੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ ਠੰਡੇ ਬੁਰਜ 'ਚ, ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਅਤੇ ਸਮੂਹ ਦੁਕਾਨਦਾਰਾਂ ਵੱਲੋਂ ਮੇਨ ਅੱਡੇ ਦੇ ਉੱਤੇ ਦੁੱਧ ਦਾ ਲੰਗਰ ਲਗਾਇਆ ਗਿਆ।